ਸ਼੍ਰੀ ਦੀਪਕ ਕੁਮਾਰ ਚੈਨਪੂਰੀਆ, ਪ੍ਰਧਾਨ ਡੇਅਰੀ ਯੂਨੀਅਨ ਅਜਨਾਲਾ ਵੱਲੋਂ ਨਵੇਂ ਸਾਲ, ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ।
ਮੈਂ ਦੀਪਕ ਕੁਮਾਰ ਚੈਨਪੁਰੀਆ, ਪ੍ਰਧਾਨ ਡੇਅਰੀ ਯੂਨੀਅਨ ਅਜਨਾਲਾ, ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਸੰਗਤ ਨੂੰ ਨਵੇਂ ਸਾਲ ਦੀਆਂ, ਲੋਹੜੀ ਦੀਆਂ, ਮਾਘੀ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਹਰ ਘਰ ਦੇ ਵਿੱਚ ਖੁਸ਼ੀਆਂ ਖੇੜੇ ਅਤੇ ਤੰਦਰੁਸਤੀ ਬਖਸ਼ੀਂ। ਤੇ ਮੈਂ ਨੌਜਵਾਨ ਪੀੜ੍ਹੀ ਦੇ ਵੀ ਆਪਣਾ ਬੇਨਤੀ ਕਰਦਾ, ਉਹਨਾਂ ਨੂੰ ਵੀ ਸੰਦੇਸ਼ ਦੇਣਾ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਆ, ਸਾਡੇ ਹਿੰਦੁਸਤਾਨ ਦੀ ਆਉਣ ਵਾਲੀ ਰੀੜ੍ਹ ਦੀ ਹੱਡੀ ਆ ਹਿੰਦੁਸਤਾਨ ਦੀ, ਤੇ ਉਹ ਆਪਣਾ ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣ, ਖੇਡਾਂ ਦੇ ਨਾਲ ਜੁੜਨ, ਚੰਗੇ ਕੰਮ ਕਰਨ, ਭਲਾਈ ਦੇ ਕੰਮ ਕਰਨ ਤੇ ਮਤਲਬ ਦੇਸ਼ ਨੂੰ ਤਰੱਕੀ ਦੇ ਰਾਹਾਂ ਤੇ ਲੈ ਕੇ ਜਾਣ।